ਸਜਦੀਆਂ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਤੋਂ ਗਿਆਨ ਲੈਣ ਵਾਸਤੇ ਆਉਂਦੀਆਂ ਨੇ। ਗੁਰੂ ਪਿਆਰਿਓ, ਆਪ ਜੀ ਕੱਲ੍ਹ ਸਰਵਣ ਕਰ ਰਹੇ ਸੀ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸੀਹੇ ਨੂੰ ਤੇ ਗੱਜਣ ਨੂੰ ਜੋ ਉਪਦੇਸ਼ ਦਿੱਤਾ ਕਿ ਉਹਨਾਂ ਦੀ ਬੇਨਤੀ ਸੀ ਵੀ ਮਹਾਰਾਜ ਜੀ, ਸਾਨੂੰ ਚਾਰ ਪਦਾਰਥ ਪ੍ਰਾਪਤ ਹੋ ਜਾਣ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਚਨ ਕੀਤਾ, ਚਾਰ ਪਦਾਰਥ ਹੁੰਦੇ ਆ ਜੀ, ਇੱਕ ਤਾਂ ਧਰਮ, ਇੱਕ ਧਨ ਦੌਲਤ, ਇੱਕ ਸਫਲਤਾ ਤੇ ਇੱਕ ਮੁਕਤੀ। ਇਹ ਚਾਰ ਪਦਾਰਥ, ਇਹਦੇ ਵਿੱਚ ਸਭ ਕੁਝ ਹੀ ਆ ਜਾਂਦਾ ਹੈ, ਦੁਨਿਆਵੀ ਵੀ ਤੇ ਗੁਰੂ ਪਿਆਰਿਓ ਮੁਕਤੀ ਵੀ ਆ ਜਾਂਦੀ ਹੈ। ਤੇ ਜਿਹੜੇ ਪਰਮਾਰਥ ਦਾ ਰਸਤਾ ਹੈ, ਇਹਦੇ ਵਿੱਚ ਅੱਗੇ ਜਾ ਕੇ ਗੁਰੂ ਪਿਆਰਿਓ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜਾਂ ਅਕਾਲ ਪੁਰਖ ਵਾਹਿਗੁਰੂ ਜੀਆਂ ਦੇ ਚਰਨ ਕਮਲਾਂ ਦੀ ਗੱਲ ਆ ਜਾਂਦੀ ਹੈ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਉਹਨਾਂ ਨੇ ਬੇਨਤੀ ਕੀਤੀ। ਮਹਾਰਾਜ ਜੀ ਕਹਿੰਦੇ, ਭਾਈ ਪਹਿਲਾਂ ਅੰਦਰੋਂ ਕੂੜ ਕਬਾੜ ਕੱਢੋ ਅਤੇ ਵਾਹਿਗੁਰੂ ਦਾ ਨਾਮ ਜਪਿਆ ਕਰੋ। ਉਹ ਕਹਿੰਦੇ, ਮਹਾਰਾਜ ਵਾਹਿਗੁਰੂ ਦਾ ਨਾਮ ਤੇ ਕਿਤੇ ਰਾਮ ਰਾਮ, ਕਿਤੇ ਅੱਲਾ ਅੱਲਾ, ਕਿਤੇ ਵਾਹਿਗੁਰੂ ਵਾਹਿਗੁਰੂ। ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਰਾਮ ਰਾਮ, ਅੱਲਾ ਜਾਂ ਹੋਰ ਨਾਮਾਂ ਦੇ ਨਾਲ ਮਹਾਰਾਜ ਜੀਆਂ ਦਾ ਕਿਹਾ ਗਿਆ ਵੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੋ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਫਿਰ ਵਾਹਿਗੁਰੂ ਸ਼ਬਦ ਦੇ ਅਰਥ ਕਰਕੇ ਸੰਗਤਾਂ ਨੂੰ ਤੇ ਸੀਹੇ ਗੱਜਣ ਨੂੰ ਦੋਹਾਂ ਨੂੰ ਤੇ ਸਮੂਹ ਸੰਗਤਾਂ ਨੂੰ ਫਿਰ ਉੱਥੇ ਅਰਥ ਕਰਕੇ ਸਮਝਾਏ ਕਿ ਵਾਹਿਗੁਰੂ ਕਹਿਣ ਦੇ ਨਾਲ ਚਾਰ ਸ਼ਬਦ ਜਪੇ ਜਾਂਦੇ ਆ ਜੀ। ਵਾਹਿਗੁਰੂ ਕਹਿਣ ਦੇ ਨਾਲ ਵਾਵਾ ਵਾਸੁਦੇਵ ਵਾਸੁਦੇਵ ਸਤਯੁਗ 'ਚ ਜਿਹੜਾ ਜਪਦੇ ਸੀ, ਹਾਹਾ ਹਰੀ ਹਰੀ ਜਾਂ ਹਰੇ ਹਰੇ। ਤੇ ਰਾਰਾ ਗੁਰੂ ਪਿਆਰਿਓ ਅੱਗੇ ਆਉਂਦਾ ਗੱਗਾ। ਗੱਗੇ ਦੀ ਗੱਲ ਕੀਤੀ, ਕਹਿੰਦੇ ਗੋਵਿੰਦ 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 ਜਾਂ ਗੋਪਾਲ ਗੋਪਾਲ ਵੀ ਕ੍ਰਿਸ਼ਨ ਦੇ ਸਮੇਂ ਜਪਿਆ ਜਾਂਦਾ ਸੀ। ਗੁਰੂ ਪਿਆਰਿਓ, ਇਹ ਦੁਆਪਰ ਦੇ ਵਿੱਚ। ਤੇ ਅੱਗੇ ਆ ਜਾਂਦਾ ਕਲਯੁਗ। ਕਲਯੁਗ ਦੇ ਵਿੱਚ ਸਾਰੇ ਭਗਤ ਜਨ ਰਾਮ ਰਾਮ ਜਪਦੇ ਸੀ। ਉਹਨਾਂ ਦੀ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ ਭਗਤ ਜਨਾਂ ਦੀ, ਤੇ ਗੁਰੂ ਪਿਆਰਿਓ ਰਾਮ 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 ਦਾ ਨਾਮ ਜਪਣਾ। ਇਸੇ ਕਰਕੇ ਚਾਰ ਸ਼ਬਦ ਜਪੇ ਜਾਂਦੇ ਆ ਜੀ। ਇਹ ਰਾਮ ਰਾਮ ਤਾਂ ਆਪਾਂ ਇਕੱਲਾ ਕਵਾਂਗੇ, ਫਿਰ ਗੋਪਾਲ ਹਰੀ ਸਭ ਕੁਝ ਵਿੱਚ ਹੀ ਆ ਜਾਂਦਾ ਜੇ ਵਾਹਿਗੁਰੂ ਦਾ ਨਾਮ ਜਪੀਏ। ਤੇ ਇਸੇ ਕਰਕੇ ਗੁਰੂ ਪਿਆਰਿਓ ਫਿਰ ਅੱਗੇ ਜਿਹੜੇ ਅਨੁਭਵੀ ਅਰਥ ਨੇ ਇਹਦੇ, ਕਹਿਣ ਲੱਗੇ ਵਾਹੇ ਵਾਹੇ ਭਾਵ ਕਿ ਅਚਰਜ, ਤੇ ਗੁਰੂ ਦੇ ਅੱਖਰੀ ਅਰਥ ਨੇ, ਗੋ ਮਾਇਨੇ ਗੁਰੂ ਪਿਆਰਿਓ ਹਨੇਰਾ, ਤੇ ਰੂ ਕਹਿੰਦੇ ਆ ਚਾਨਣ, ਤੇ ਹਨੇਰੇ ਦੇ ਵਿੱਚ ਚਾਨਣ ਕਰਨ ਵਾਲਾ। ਇਹ ਗੱਲ ਆਪ ਜੀ ਨੇ ਸਰਵਣ ਕੀਤਾ ਸੀ, ਜੋ ਸੀਹੇ ਨੂੰ ਤੇ ਗੱਜਣ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਸਮਝਾਉਣਾ ਕੀਤਾ ਸੀ। ਤਾਂ ਉਹਨਾਂ ਨੇ ਗੁਰੂ ਪਿਆਰਿਓ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਵਿੱਤਰ ਬਚਨਾਂ ਨੂੰ ਪੱਲੇ ਬੰਨ੍ਹ ਲਿਆ। ਅਸੀਂ ਆਉਣਾ ਗੁਰੂ ਪਿਆਰਿਓ, ਗੁਰੂ ਘਰ 'ਚ ਆਉਣਾ, ਕਿਤੇ ਵੀ ਸੰਗਤ ਵਿੱਚ ਜਾਣਾ, ਕਿਤੇ ਯਾਤਰਾ ਤੇ ਜਾਣਾ, ਕਿਤੇ ਗੁਰਧਾਮਾਂ ਦੇ ਦਰਸ਼ਨ ਕਰਨੇ ਨੇ, ਕਿਤੇ ਮਹਾਂਪੁਰਖਾਂ ਕੋਲ ਜਾਣਾ ਹੈ, ਤੇ ਗੁਰੂ ਪਿਆਰਿਓ ਸਾਧੂ ਕੋ ਮਿਲਨੇ ਜਾਈਐ, ਸਾਥ ਨਾ ਲੀਜੈ ਕੋਈ। ਜਦੋਂ ਵੀ ਕਿਤੇ ਸੰਤਾਂ ਦੇ, ਰੱਬ ਦੇ ਪਿਆਰਿਆਂ ਦੇ ਦਰਸ਼ਨ ਕਰਨ ਜਾਣਾ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਜਾਣਾ ਹੋਵੇ, ਤੇ ਉਸ ਵੇਲੇ ਸਾਥ ਕੁਛ ਨਹੀਂ ਨਾਲ ਲੈ ਕੇ ਜਾਣਾ ਚਾਹੀਦਾ। ਭਾਵ ਸਾਥ ਤੋਂ ਭਾਵ ਮਾਇਆ ਨਹੀਂ ਲਿਜਾਣੀ ਚਾਹੀਦੀ, ਸਾਥ ਤੋਂ ਭਾਵ ਕੱਪੜੇ ਨਹੀਂ ਲਿਜਾਣੇ ਚਾਹੀਦੇ ਪਾਉਣ ਬਦਲਣ ਵਾਸਤੇ, ਸਾਥ ਕਿਸੇ ਸਾਥੀ ਨੂੰ ਨਹੀਂ ਨਾਲ ਲਿਜਾਣਾ ਚਾਹੀਦਾ। ਸਾਥ ਗੁਰੂ ਪਿਆਰਿਓ, ਸਾਥ ਨਾ ਲੀਜੈ ਕੋਇ ਦਾ ਮਤਲਬ ਇਹ ਕਿ ਗੁਰਬਾਣੀ ਹੈ ਨਾ ਜਿਹੜੀ, ਗੁਰਬਾਣੀ ਸਾਰੀ ਅੰਦਰ ਦੀ ਖੇਡ ਹੈ ਗੁਰੂ ਪਿਆਰਿਓ, ਮਨ ਨੂੰ ਸਮਝਾਉਣ ਵਾਸਤੇ। ਤੇ ਜੇ ਅਸੀਂ ਗੁਰੂ ਘਰ ਦੇ ਵਿੱਚ ਵੀ ਆਉਂਦੇ ਹਾਂ ਤੇ ਮਨ ਦੀ ਇਕਾਗਰਤਾ ਵਾਸਤੇ, ਮਨ ਦੀ ਸਹਿਜ ਅਵਸਥਾ ਵਾਸਤੇ। ਤੇ ਇਸੇ ਕਰਕੇ ਗੁਰੂ ਪਿਆਰਿਓ ਫਿਰ ਉੱਥੇ ਕਿਹਾ, ਕਹਿਣ ਲੱਗੇ ਸਾਥ ਕੀ ਨਹੀਂ ਲੈ ਕੇ ਜਾਣਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਦੂਤ ਨੇ ਇਹਨਾਂ ਨੂੰ, ਦਵੈਸ ਭਾਵਨਾ, ਤ੍ਰਿਸ਼ਨਾ, ਲੋਭ, ਲਾਲਚ, ਇਹ ਚੀਜ਼ਾਂ ਦੇ ਵਿੱਚੋਂ ਕੁਛ ਵੀ ਨਾਲ ਨਹੀਂ ਲੈ ਕੇ ਜਾਣਾ ਚਾਹੀਦਾ। ਜਦੋਂ ਵੀ ਕਿਤੇ ਸੰਤਾਂ ਨੂੰ, ਰੱਬ ਦੇ ਪਿਆਰਿਆਂ ਨੂੰ ਮਿਲਣ ਜਾਣਾ ਹੋਵੇ, ਕਿਤੇ ਗੁਰਧਾਮਾਂ ਦੇ ਦਰਸ਼ਨ ਕਰਨ ਜਾਣੇ ਹੋਣ, ਜਿੱਥੇ ਵੀ ਕਿਤੇ ਜਾਣਾ ਹੋਵੇ ਚੰਗੇ ਪਾਸੇ ਸੰਗਤ ਕਰਨ, ਉਦੋਂ ਨਾ ਕੁਛ ਨਾਲ ਲੈ ਕੇ ਜਾਵੇ ਇਹ ਜਾਂ ਕੂੜ ਕਬਾੜ ਅੰਦਰਲਾ। ਉਦੋਂ ਗੁਰੂ ਪਿਆਰਿਓ ਉਸ ਵੇਲੇ ਨੀਅਤ ਸਾਫ਼ ਦੇ ਨਾਲ ਜਾਈਏ ਤੇ ਪਰਮਾਤਮਾ ਮਿਲਦਾ ਹੀ ਉਹਨਾਂ ਨੂੰ ਹੈ। ਮਿਲਿਆ ਮਿਲਿਆ, ਨਾ ਮਿਲਿਆ ਮਿਲਿਆ, ਜੇ ਮਿਲਿਆ ਹੋਏ ਅੰਤਰਾਤਮਾ ਜੋ ਮਿਲੇ, ਮਿਲਿਆ ਕਹੀਐ ਸੋ। ਕੱਲਾ ਮਿਲਣ ਨਾਲ ਮਿਲਿਆ ਨਹੀਂ ਜਾਂਦਾ ਵੀ ਆ ਮਿਲ ਪਏ ਜੀ। ਬਾਹਰੀ ਤੌਰ ਤੇ ਵੀ ਆਪਾਂ ਕਿਸੇ ਰਿਸ਼ਤੇਦਾਰੀ 'ਚ ਗੁਰੂ ਪਿਆਰਿਓ ਜਾਂਦੇ ਰਹਿੰਦੇ ਹਾਂ, ਕਿਤੇ ਹੋਰ ਕਈਆਂ ਨੂੰ, ਇਹੋ ਜਿਹੇ ਬੰਦਿਆਂ ਨੂੰ ਵੀ ਮਿਲਣਾ ਪੈਂਦਾ, ਮਜਬੂਰੀ ਹੁੰਦੀ ਆ ਵੀ ਹਾਂ ਜੀ ਮਿਲਣਾ ਪਊਗਾ, ਫਿਰ ਉਹ ਬਾਹਰੀ ਤੌਰ ਤੇ ਵੀ ਮਿਲਣਾ ਪੈਂਦਾ। ਪਰ ਗੁਰੂ ਪਿਆਰਿਓ ਗੁਰੂ ਸਾਹਿਬਾਂ ਨੂੰ ਮਿਲਣ ਜਾਈਏ ਤੇ ਅੰਤਰ ਆਤਮਾ ਕਰਕੇ ਮਿਲਣ ਜਾਈਏ, ਅੰਦਰੋਂ ਆਤਮਾ ਕਰਕੇ ਉਹਨੂੰ ਮਿਲਿਆ ਕਹਿੰਦੇ ਆ ਜੇ ਅੰਦਰੋਂ ਮਿਲਣ ਵਾਸਤੇ ਗਿਆ। ਤੇ ਜੇ ਬਾਹਰੀ ਤੌਰ ਤੇ ਫਾਰਮੈਲਿਟੀ ਤਾਂ ਆਪਾਂ ਹੋਰ ਕਿਤੇ ਪੂਰੀਆਂ ਕਰੇ ਆਉਂਦੇ ਆ ਨਾ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਉੱਤੇ ਬਚਨ ਕੀਤੇ, ਸੀਹੇ ਤੇ ਗੱਜਣ ਨੂੰ ਸਮਝਾਇਆ ਤੇ ਉਹਨਾਂ ਨੇ ਬਈ ਪੱਲੇ ਬੰਨ੍ਹ ਲਿਆ, ਕਿਉਂਕਿ ਆਉਣੇ ਹੀ ਗੁਣ ਲੈਣ ਵਾਸਤੇ ਆ। ਜਿਹੜੇ ਪੱਲੇ ਬੰਨ੍ਹ ਜਾਂਦੇ ਨੇ, ਹੰਸ ਵੀ ਸਰੋਵਰ ਤੇ ਜਾਂਦੇ ਨੇ, ਬਗਲੇ ਵੀ ਸਰੋਵਰ ਤੇ ਜਾਂਦੇ ਨੇ।
ਹੰਸ ਕੀ ਕਰਦੇ ਨੇ? ਹੰਸ ਗੁਰੂ ਪਿਆਰਿਓ, ਉਹਨਾਂ ਦਾ ਕੰਮ ਹੈ ਭੋਜਨ। ਉਹਨਾਂ ਦਾ ਕੀ ਹੈ? ਹੰਸਾਂ ਦਾ ਮਾਨ ਸਰੋਵਰ ਤੇ ਉਹਨਾਂ ਨੇ ਮੋਤੀ ਹੀਰੇ ਖਾਣੇ ਹੁੰਦੇ ਆ, ਮੋਤੀ ਹੀਰੇ ਉਹਨਾਂ ਦਾ ਭੋਜਨ ਹੈ ਜੀ, ਮੋਤੀ ਹੀਰੇ ਖਾਣਾ। ਉਹਨਾਂ ਨੇ ਮੋਤੀ ਹੀਰੇ ਖਾਣਾ ਤੇ ਬਗਲਿਆਂ ਨੇ ਡੱਡਾਂ ਭਾਲਣੀਆਂ ਨੇ। ਉਹਨਾਂ ਦੀ ਨੀਅਤ ਡੱਡਾਂ ਤੱਕ ਹੀ ਹੈ। ਇਸੇ ਕਰਕੇ ਗੁਰੂ ਪਿਆਰਿਓ, ਸਤ ਸੰਗਤ ਵੀ ਇੱਕ ਮਾਨ ਸਰੋਵਰ ਦਾ ਰੂਪ ਹੈ। ਮਾਨ ਸਰੋਵਰ, ਸਤ ਸੰਗਤ ਕੀ ਹੈ? ਸਤ ਸੰਗਤ ਵੀ ਮਾਨ ਸਰੋਵਰ ਹੈ। ਇੱਥੇ ਜਿਹੜੇ ਹੰਸ ਬਣ ਕੇ ਆਉਂਦੇ ਆ, ਮੋਤੀ ਹੀਰੇ ਚੁੱਕ ਕੇ ਚਲੇ ਜਾਂਦੇ ਨੇ। ਜਿਹੜੇ ਬਗਲੇ ਨੇ ਗੁਰੂ ਪਿਆਰਿਓ, ਉਹ ਆਪਦੀ ਨੀਅਤ ਅਨੁਸਾਰ ਗੁਰੂ ਪਿਆਰਿਓ ਡੱਡਾਂ ਵਗੈਰਾ ਖਾ ਕੇ ਚਲੇ ਜਾਂਦੇ ਨੇ। ਭਾਵ ਡੱਡਾਂ ਵਗੈਰਾ ਦਾ ਮਤਲਬ ਚੁਗਲੀ ਕਰਤੀ, ਨਿੰਦਿਆ ਕਰਤੀ, ਗੱਲਾਂ ਮਾਰ ਲਈਆਂ, ਆਹ ਕਰ ਲਿਆ, ਵੋਹ ਕਰ ਲਿਆ। ਗੁਰੂ ਪਿਆਰਿਓ, ਉਹ ਗੁਣ ਅਸਲ ਦੇ ਵਿੱਚ ਅਸੀਂ ਇੱਥੇ ਗੁਣ ਲੈਣ ਆਉਣਾ ਹੈ। ਜਿੱਥੇ ਵੀ ਜਾਣਾ ਹੈ, ਸੰਗਤ ਦੇ ਵਿੱਚ ਜਾਣਾ ਤੇ ਗੁਣ ਪ੍ਰਾਪਤ ਕਰਨ ਵਾਸਤੇ ਜਾਣਾ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ ਹੀ ਸਾਂਝੀ ਵਾਲਤਾ ਨੂੰ ਗੁਰੂ ਪਿਆਰਿਓ ਰਹਿਮਤਾਂ ਬਖਸ਼ਿਸ਼ ਕਰਨ ਵਾਲੇ, ਗੁਣ ਬਖਸ਼ਿਸ਼ ਕਰਨ ਵਾਲੇ ਨੇ। ਸਮੁੱਚੀ ਮਾਨਵਤਾ ਨੂੰ ਗਿਆਨ ਦੀ ਰੋਸ਼ਨੀ ਪ੍ਰਦਾਨ ਕਰਨ ਵਾਲੇ। ਇਹੀ ਸ਼ਬਦ ਪੜ੍ਹਿਆ ਨਾ ਸ਼ੁਰੂ ਦੇ ਵਿੱਚ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਗਿਆਨ ਦੀ ਰੋਸ਼ਨੀ ਪ੍ਰਦਾਨ ਕਰਦੇ ਆ ਜੀ, ਗਿਆਨ ਅੰਧੇਰੇ ਦੇ ਵਿੱਚੋਂ। ਤੇ ਗੁਰੂ ਦਾ ਮਤਲਬ ਹੀ ਆਪਾਂ ਅੱਖਰੀ ਅਰਥ ਪੜ੍ਹੇ ਨੇ, ਗੱਗੇ ਨੂੰ ਔਂਕੜੇ ਗੋ ਹਨੇਰਾ, ਤੇ ਰੂ ਦਾ ਮਤਲਬ ਚਾਨਣ, ਹਨੇਰੇ ਦੇ ਵਿੱਚ ਚਾਨਣ ਕਰਨਾ। ਸਾਡੇ ਅੰਧਕਾਰ ਹੈ ਜਿਹੜਾ ਸਾਡੇ ਅੰਦਰ ਗੁਰੂ ਪਿਆਰਿਓ ਅਗਿਆਨਤਾ ਦਾ ਹਨੇਰਾ ਹੈ, ਇਸ ਹਨੇਰੇ ਨੂੰ ਗੁਰੂ ਦੂਰ ਕਰਦਾ ਹੈ। ਇਸੇ ਕਰਕੇ ਗੁਰੂ ਪਿਆਰਿਓ ਉਹਨਾਂ ਨੇ ਉੱਥੇ ਫਿਰ ਬਚਨ ਸੁਣੇ ਤੇ ਸੁਣਨ ਤੋਂ ਬਾਅਦ ਗੁਰੂ ਪਿਆਰਿਓ ਬੇਨਤੀ ਕੀਤੀ, ਕਹਿੰਦੇ ਮਹਾਰਾਜ ਜੀਓ, ਮਨ ਦੇ ਵਿੱਚ ਸਤਿਗੁਰੂ ਜੀ ਦੀ ਆਸ, ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਨਾ ਵੀ ਭਾਈ ਆਸ ਧਾਰਨ ਕਰੋ, ਹੋਰ ਕੋਈ ਵਿਚਾਰ ਨਾ ਕਰਿਓ, ਤੇ ਪ੍ਰਭੂ ਸਾਡੀ ਪੈਜ ਰੱਖਣਗੇ, ਦਾਸ ਜਾਣ ਕੇ ਉਹ ਸਾਡੀ ਸਹਾਇਤਾ ਕਰਨਗੇ। ਤਾਂ ਗੁਰੂ ਪਿਆਰਿਓ ਜਦੋਂ ਸੀਹੇ ਦੇ ਪਰਿਵਾਰ ਨੇ ਤੇ ਗੁਰੂ ਪਿਆਰਿਓ ਉਸ ਵੇਲੇ ਕੀ ਹੋਇਆ, ਸਾਰਾ ਦਿਨ ਉਹਨਾਂ ਨੇ ਕਿਰਤ ਕਰਨੀ, ਵਾਹਿਗੁਰੂ ਦਾ ਨਾਮ ਜਪਣਾ, ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਚਨ ਕੀਤੇ ਸੀ। ਉਪਦੇਸ਼ ਲਿਆ, ਉਪਦੇਸ਼ ਲੈਣ ਤੋਂ ਬਾਅਦ ਅੰਮ੍ਰਿਤ ਵੇਲੇ ਪਿਛਲੀ ਰਾਤ, ਭਾਵ ਪਿਛਲੀ ਰਾਤ ਕੀ ਅੰਮ੍ਰਿਤ ਵੇਲੇ ਨੂੰ ਕਹਿੰਦੇ ਨੇ, ਇੱਕ ਪਹਿਰ ਰਾਤ ਰਹਿੰਦਿਆਂ 3 ਕੁ ਵਜੇ ਅੰਮ੍ਰਿਤ ਵੇਲੇ ਉਹਨਾਂ ਨੇ ਜਾਗਣਾ, ਇਸ਼ਨਾਨ ਕਰਨਾ। ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਜੋ ਸ਼ਬਦ ਲੈ ਕੇ ਗਏ ਸੀ, ਉਸ ਵੇਲੇ ਮਹਾਰਾਜ ਜੀ ਆਪ ਖੁਦ ਸ਼ਬਦ ਦੇ ਦਿੰਦੇ ਸੀ, ਪਾਵਨ ਬਾਣੀ ਲਿਖ ਕੇ, ਪਹਿਲਾਂ ਮਨਸੁਖ ਨੂੰ ਵੀ ਲਿਖ ਕੇ ਦਿੱਤੇ ਸੀ ਸ਼ਬਦ। ਤੇ ਗੁਰੂ ਪਿਆਰਿਓ, ਉਹ ਫਿਰ ਉਹਨਾਂ ਨੇ ਸ਼ਬਦ ਪੜ੍ਹਨੇ, ਬਾਣੀ ਪੜ੍ਹਨੀ। ਤੇ ਫਿਰ ਉਸ ਤੋਂ ਬਾਅਦ ਸਾਰਾ ਦਿਨ ਆਪਣੀ ਸੱਚੀ ਕਿਰਤ ਕਮਾਈ ਕਰਨੀ, ਭੋਜਨ ਅਤਿਥੀ ਨੂੰ ਛਕਾਉਣਾ। ਅਤਿਥੀ ਤੋਂ ਭਾਵ ਆਏ ਗਏ ਨੂੰ, ਜਿਹੜਾ ਵੀ ਕੋਈ ਆ ਜਾਂਦਾ ਤੇ ਗੁਰੂ ਪਿਆਰਿਓ ਉਹਨਾਂ ਨੂੰ ਫਿਰ ਭੋਜਨ ਛਕਾਉਣਾ। ਤੇ ਅੰਦਰਲੇ ਸਵਾਸਾਂ ਨਾਲ ਫਿਰ ਵਾਹੇ ਨੂੰ ਮਿਲਾਉਂਦੇ ਹੋਏ ਫਿਰ ਬਾਹਰ ਨੂੰ ਜਦੋਂ ਸਵਾਸ ਕੱਢਦੇ ਉਦੋਂ ਗੁਰੂ ਕਹਿਣਾ, ਐਂ ਜਪਦੇ ਸੀ, ਵਾਹਿਗੁਰੂ, ਵਾਹਿਗੁਰੂ। ਅੰਦਰ ਨੂੰ ਲਿਜਾਣਾ ਜਦੋਂ ਵਾਹੇ, ਤੇ ਫਿਰ ਉਹਨੂੰ ਅੰਦਰ ਲਿਜਾ ਕੇ ਨਾਭੀ ਕੋਲੇ ਅੰਦਰ, ਛਾਤੀ 'ਚ ਅੰਦਰ, ਤੇ ਫਿਰ ਜਦੋਂ ਸਵਾਸ ਨੂੰ ਬਾਹਰ ਕੱਢਣਾ, ਉਸ ਵੇਲੇ ਫਿਰ ਗੁਰੂ ਕਹਿਣਾ। ਸਵਾਸ ਸਵਾਸ ਫੇਰ ਹੀ ਸਵਾਸ ਗਰਾਸ ਜਪਿਆ ਜਾਂਦਾ ਹੈ ਨਾ। ਤਾਂ ਫਿਰ ਗੁਰੂ ਪਿਆਰਿਓ ਇਸ ਤਰ੍ਹਾਂ ਉਹ ਜਪਦੇ ਵਾਹਿਗੁਰੂ, ਕਿਉਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ ਵਾਹਿਗੁਰੂ ਵਾਹਿਗੁਰੂ ਜਪਿਆ ਕਰੋ। ਇਸ ਤਰ੍ਹਾਂ ਆਪਣਾ ਸਮਾਂ ਬਤੀਤ ਕਰ ਰਹੇ ਸੀ। ਸ਼ੁਭ ਦਿਨ ਅੰਮ੍ਰਿਤ ਵੇਲੇ ਗੁਰੂ ਪਿਆਰੇ ਕੋਈ ਚੰਗਾ ਦਿਨ ਹੋਣਾ, ਉਸ ਦਿਨ ਫਿਰ ਕੜਾਹ ਪ੍ਰਸਾਦ ਤਿਆਰ ਕਰਨਾ। ਫਿਰ ਗੁਰੂ ਪਿਆਰਿਓ ਫਿਰ ਬਾਣੀ ਜੋ ਸ਼ਬਦ ਲੈ ਕੇ ਗਏ ਸੀ ਸ਼ਬਦ ਪੜ੍ਹਨੇ, ਤੇ ਫਿਰ ਗੁਰੂ ਪਿਆਰਿਓ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਬਹਿ ਕੇ, ਤੇ ਫਿਰ ਕਾਫੀ ਸਮਾਂ ਇਸ ਤਰ੍ਹਾਂ ਬਤੀਤ ਹੁੰਦਾ ਗਿਆ। ਜਿਨ੍ਹਾਂ ਦੇ ਮਨ ਦੇ ਵਿੱਚ ਭਲੇ ਕਰਮਾਂ ਦੀ ਚਾਹਤ ਹੁੰਦੀ ਹੈ ਨਾ, ਖਿੱਚ ਹੁੰਦੀ ਹੈ, ਜੇ ਕੋਈ ਕੁਝ ਪ੍ਰਾਪਤ ਕਰਨ ਵਾਸਤੇ ਆਉਂਦਾ ਹੈ ਨਾ, ਖਿੱਚ ਹੁੰਦੀ ਹੈ ਉਸ ਚੀਜ਼ ਦੀ, ਪਿਆਸ ਲੱਗੀ ਹੁੰਦੀ ਹੈ ਨਾ, ਜਿਹੇ ਜਿਹੀ ਕਿਸੇ ਨੂੰ ਪਿਆਸ ਲੱਗਦੀ ਹੈ, ਉਹ ਜਿਹਾ ਕੁਛ ਫਲ ਪ੍ਰਾਪਤ ਕਰਕੇ ਲੈ ਜਾਂਦਾ ਹੈ। ਗੁਰੂ ਦੇ ਦਰਸ਼ਨਾਂ ਦੀ ਸਾਨੂੰ ਪਿਆਸ ਹੋਣੀ ਚਾਹੀਦੀ ਹੈ ਗੁਰੂ ਪਿਆਰਿਓ। ਹਰ ਰੋਜ਼ ਪੜ੍ਹਦੇ ਹਾਂ, ਕੇਵਲ ਪੜ੍ਹਨ ਵਾਸਤੇ ਨਹੀਂ, ਰੋਜ਼ ਪੜ੍ਹਦੇ ਹਾਂ, ਸੁਣਦੇ ਹਾਂ, ਨਾਲ ਵੀ ਬੋਲ ਲੈਂਦੇ ਹਾਂ, ਅੱਖਾਂ ਮੀਚ ਕੇ ਵੀ ਬਹਿ ਜਾਂਦੇ ਹਾਂ, ਅੱਖਾਂ ਮੀਚ ਕੇ ਵੀ ਨਾਲ ਬੋਲਦੇ ਹਾਂ। ਤੇ ਗੁਰੂ ਪਿਆਰਿਓ ਅਸਲ ਦੇ ਵਿੱਚ ਉਹਨੂੰ ਕਮਾਉਣਾ ਵੀ ਹੈ, ਉਹਨੂੰ ਮੰਨਣਾ ਵੀ ਹੈ, ਉਹਦੇ ਤੇ ਅਮਲ ਵੀ ਕਰਨਾ ਹੈ, ਲਾਗੂ ਵੀ ਕਰਨਾ ਹੈ ਨਾ, ਉਹਨੂੰ ਲਾਗੂ ਵੀ ਕਰੋ। ਇਸੇ ਕਰਕੇ ਗੁਰੂ ਪਿਆਰਿਓ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਸੀਹੇ ਤੇ ਜਿਹੜੇ ਗੱਜਣ ਨੂੰ ਸ਼ਬਦ ਦਿੱਤੇ, ਉਹਨਾਂ ਨੇ ਉਹਨਾਂ ਨੂੰ ਕਮਾਇਆ, ਕਮਾਇਆ। ਤੇ ਫਿਰ ਗੁਰੂ ਪਿਆਰਿਓ ਸੀਹੇ ਦੀ ਲੜਕੀ ਦੀ ਸ਼ਾਦੀ ਸੀ ਤੇ ਉਹਦਾ ਵਿਆਹ ਕਰਨ ਲੱਗਿਆ। ਤੇ ਜਦੋਂ ਵਿਆਹ ਦੇ ਵਿੱਚ ਥੋੜ੍ਹੇ ਦਿਨ ਰਹਿ ਗਏ ਤੇ ਅਨੇਕਾਂ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਗਏ, ਮਿੱਠੇ ਵਾਲੇ, ਘਿਓ ਵਾਲੇ ਗੁਰੂ ਪਿਆਰਿਓ ਪਦਾਰਥ ਜਦੋਂ ਤਿਆਰ ਕੀਤੇ, ਸਾਰੇ ਘਰ ਦੇ ਵਿੱਚ ਗੁਰੂ ਪਿਆਰਿਓ ਉੱਥੇ ਵਿਆਹ ਕਾਰਜ ਦੀਆਂ ਰੌਣਕਾਂ ਵੱਧ ਗਈਆਂ ਨੇ। ਤੇ ਫਿਰ ਮਠਿਆਈਆਂ ਰੱਖੀਆਂ ਗਈਆਂ ਫਿਰ। ਤੇ ਫਿਰ ਉਸ ਦਿਨ ਹੀ ਗੁਰੂ ਦੇ ਬਹੁਤ ਸਿੱਖਾਂ ਨੇ ਸੀਹੇ ਦੇ ਦਰਸ਼ਨ ਕਰਨ ਵਾਸਤੇ ਆਉਣਾ ਸੀ। ਤੇ ਗੁਰੂ ਪਿਆਰਿਓ ਘਰ ਦੇ ਵਿੱਚ ਉਤਾਰਾ ਕੀਤਾ ਤੇ ਜਦੋਂ ਗੁਰੂ ਪਿਆਰਿਓ ਹੁਣ ਇੱਕ ਪਾਸੇ ਵਿਆਹ, ਲੜਕੀ ਦਾ ਵਿਆਹ ਤੇ ਮਠਾਈਆਂ ਪੱਕੀਆਂ ਪਈਆਂ, ਤੇ ਗੁਰੂ ਪਿਆਰਿਓ ਸੰਗਤਾਂ ਵੀ ਆਈਆਂ ਹੋਈਆਂ। ਉਧਰੋਂ ਦੂਜੇ ਪਾਸੋਂ ਗੁਰੂ ਦੇ ਦਰਸ਼ਨ, ਇੱਧਰੋਂ ਭਾਈ ਸੀਹੇ ਦੇ ਦਰਸ਼ਨ ਕਰਨ ਵਾਸਤੇ, ਗੁਰੂ ਦੇ ਸਿੱਖ ਦੇ ਦਰਸ਼ਨ ਕਰਨ ਵਾਸਤੇ, ਕਿਉਂਕਿ ਗੁਰੂ ਸਾਹਿਬ ਨਵਾਜਦੇ ਆਪਣੇ ਪਿਆਰੇ ਸਿੱਖਾਂ ਨੂੰ, ਸਿੱਖਾਂ ਨੂੰ ਗੁਰੂ ਪਿਆਰਿਓ ਨਵਾਜਦੇ ਨੇ। ਤੇ ਉਹਨਾਂ ਨੇ ਸ਼ਬਦ ਦਿੱਤਾ ਸੀ, ਉਹਨਾਂ ਨੇ ਵਾਹਿਗੁਰੂ ਦਾ ਸਿਮਰਨ ਦਿੱਤਾ ਸੀ, ਉਹਨਾਂ ਨੇ ਬਚਨ ਵੀ ਕੀਤੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ। ਕਹਿੰਦੇ ਕਈ ਵਾਰੀ ਮਹਾਂਪੁਰਖਾਂ ਕੋਲੇ, ਸੰਤਾਂ ਦੇ ਕੋਲੇ ਚੱਲ ਕੇ ਜਾਂਦੇ ਹੋ ਤੁਸੀਂ, ਵਾਹਿਗੁਰੂ ਵਾਹਿਗੁਰੂ ਦਾ ਗੁਰੂ ਪਿਆਰਿਓ ਤੁਸੀਂ ਆਪ ਹੀ ਸਿਮਰਨ ਕਰ ਲਓ, ਤੁਸੀਂ ਆਪ ਹੀ ਸੰਤ ਬਣ ਜਾਓਗੇ। ਇਹ ਬਚਨ ਕਹੇ ਸੀ ਉਹਨਾਂ ਨੂੰ। ਇਸੇ ਕਰਕੇ ਗੁਰੂ ਪਿਆਰਿਓ ਹੁਣ ਉਹਨਾਂ ਦੇ ਕੋਲ ਸਿੱਖ ਹੋਰ ਬੇਅੰਤ ਸੰਗਤਾਂ ਆਉਂਦੀਆਂ ਨੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਸੀਹੇ ਹੋਰਾਂ ਦੇ। ਤੇ ਹੁਣ ਜਦੋਂ ਸੰਗਤ ਆਈ ਹੋਈ ਹੈ ਤੇ ਉਧਰੋਂ ਉਤਾਰਾ ਕੀਤਾ ਹੋਇਆ ਗੁਰੂ ਪਿਆਰਿਓ ਸੰਗਤ ਨੇ, ਤੇ ਉਧਰੋਂ ਮਠਿਆਈਆਂ ਪੱਕੀਆਂ ਪਈਆਂ ਤੇ ਵਿਆਹ ਵੀ ਹੈ। ਤੇ ਜੋ ਪਕਵਾਨ ਗੁਰੂ ਪਿਆਰਿਓ ਬਰਾਤ ਵਾਸਤੇ ਬਣਾਏ ਸੀ ਨਾ, ਬਰਾਤ ਵਾਸਤੇ, ਅਜੇ ਬਰਾਤ 'ਚ ਆਉਣ 'ਚ ਦਿਨ ਪਏ ਸੀ, ਜਿਹੜੇ ਪਕਵਾਨ ਜਿਹੜੀਆਂ ਮਠਿਆਈਆਂ ਬਰਾਤ ਵਾਸਤੇ ਬਣਾਈਆਂ ਸੀ, ਤੇ ਸੀਹੇ ਨੇ ਉਹ ਪਦਾਰਥ ਸਿੱਖਾਂ ਨੂੰ ਖਾਣ ਨੂੰ ਦੇ ਦਿੱਤੇ, ਵਰਤਾ ਤੇ ਜੀ ਸੰਗਤ ਨੂੰ। ਘਰ ਦੇ ਵਿੱਚ ਜਿਹੜੀ ਬਹੁਤ ਸੰਗਤ ਆਈ ਸੀ, ਉਹ ਸਾਰੇ ਪਦਾਰਥ ਸੰਗਤ ਖਾ ਗਈ ਜੀ। ਤੇ ਅਗਲੇ ਦਿਨ ਗੁਰੂ ਪਿਆਰਿਓ ਕੀ ਹੋਇਆ? ਅਗਲੇ ਦਿਨ ਮੈਂ ਜੰਝ ਨੈ ਹੁਤੋ ਆਵਣੋ ਧਾਮ, ਸੰਗਤ ਬੜਪਨ ਸਾਰ ਤੇ ਗਵਣੀ ਲੈ ਗੁਰ ਨਾਮ। ਹੁਣ ਗੁਰੂ ਪਿਆਰਿਓ ਅਗਲੇ ਦਿਨ ਜੰਝ ਆ ਗਈ, ਜੰਨ ਨੇ ਆਉਣਾ ਸੀ ਅਗਲੇ ਦਿਨ, ਤੇ ਇੱਕ ਦਿਨ ਪਹਿਲਾਂ ਹੀ ਸਕਾ ਸਕਾਈਆਂ ਕਰਾ ਦਿੱਤੀਆਂ ਸੀਹੇ ਨੇ ਤਾਂ। ਤੇ ਜਦੋਂ ਸਵੇਰ ਹੋਈ ਤੇ ਸੰਗਤ ਗੁਰੂ ਦਾ ਨਾਮ ਲੈ ਕੇ ਚਲੀ ਗਈ ਜੀ। ਤੇ ਸੀਹੇ ਦੇ ਘਰ ਵਾਲੀ ਹੁਣ ਗੁਰੂ ਪਿਆਰਿਓ ਇਸ ਗੱਲ ਦੀ ਚਿੰਤਾ ਕਰਦੀ ਆ ਵੀ ਘਰ ਵਿੱਚ ਕੋਈ ਭੋਜਨ ਤਾਂ ਰਿਹਾ ਨਹੀਂ ਹੈ, ਹੁਣ ਬਰਾਤ ਆ ਜਾਵੇਗੀ ਤੇ ਤੁਰੰਤ ਕੁਝ ਹੋ ਵੀ ਨਹੀਂ ਸਕਦਾ, ਤੇ ਹੁਣ ਕੀ ਕੀਤਾ ਜਾਵੇ ਤੇ ਸਾਡੀ ਕਿਸ ਪ੍ਰਕਾਰ ਲਾਜ ਰਹਿ ਸਕਦੀ ਹੈ? ਸਾਰਾ ਜਗਤ ਸਾਡੀ ਨਿੰਦਿਆ ਕਰੂਗਾ, ਬਰਾਤੀ ਆਉਣਗੇ, ਹੋਰ ਰਿਸ਼ਤੇਦਾਰ, ਵਿਚੋਲਾ, ਹੋਰ ਸਾਰੇ ਜਣੇ ਕੀ ਕਹਿਣਗੇ ਸਾਨੂੰ? ਤੇ ਗੁਰੂ ਪਿਆਰਿਓ ਬੜੀ ਚਿੰਤਾ ਕਰਦੀ ਹੈ। ਜਦੋਂ ਉਹਦੇ ਗੁਰੂ ਪਿਆਰਿਓ ਸੀਹੇ ਨੇ ਆਪਣੇ ਘਰ ਵਾਲੀ ਬੰਨੀ, ਆਪਣੀ ਪਤਨੀ ਬੰਨੀ ਵੇਖਿਆ ਵੀ ਇਹ ਚਿੰਤਾ 'ਚ ਡੁੱਬੀ ਹੋਈ ਹੈ। ਚਿੰਤਾ ਦੇ ਵਿੱਚ ਡੁੱਬੀ ਹੋਈ ਨੂੰ ਦੇਖ ਕੇ ਉਹਨੇ ਦਿਲਾਸਾ ਦਿੱਤਾ ਜੀ।
ਭਿਖ ਸੰਚਿੰਤ ਸੀਹੇ ਨਿਜ ਨਾਰੀ, ਤਾਂ ਕੋ ਦੀਨ ਦਿਲਾਸੋ ਭਾਰੀ। ਭਾਰੀ ਦਿਲਾਸਾ ਦਿੱਤਾ। ਕਹਿੰਦਾ ਮਨ ਦੇ ਵਿੱਚ ਸਤਿਗੁਰੂ ਜੀ ਦੀ ਆਸ ਧਾਰਨ ਕਰ, ਹੋਰ ਕੋਈ ਵਿਚਾਰ ਨਾ ਕਰ, ਤੇ ਪ੍ਰਭੂ ਸਾਡੀ ਪੈਜ ਰੱਖਣਗੇ। ਤੇ ਗੁਰੂ ਪਿਆਰਿਓ, ਸੀਹਾ ਕਹਿੰਦਾ ਜ਼ਰੂਰ ਪੈਜ ਰੱਖਣਗੇ, ਸਾਡੀ ਸਹਾਇਤਾ ਕਰਨਗੇ। ਜਦੋਂ ਇਹ ਵਿਚਾਰ ਕਰਕੇ ਗੁਰੂ ਪਿਆਰਿਓ, ਹੁਣ ਉਸ ਸਮੇਂ ਵੱਡੀ ਗਿਣਤੀ ਦੇ ਵਿੱਚ ਬਰਾਤ ਆ ਗਈ, ਇੱਧਰੋਂ ਟਿਕਾਓ ਹੋ ਗਿਆ ਬਰਾਤ ਦਾ ਤੇ ਡੇਰਾ ਕਰ ਲਿਆ ਬਰਾਤ ਨੇ ਵੀ। ਇਹ ਵੇਖ ਕੇ ਉਹ ਸੀਹੇ ਦੇ ਘਰ ਵਾਲੀ ਬੜਾ ਉਦਾਸ ਹੋ ਰਹੀ ਹੈ ਜੀ, ਬੜੀ ਚਿੰਤਾ ਕਰ ਰਹੀ ਹੈ। ਕਹਿੰਦੇ ਤੇ ਹੁਣ ਕੀ ਕੀਤਾ ਜਾਵੇ, ਕੀ ਖਵਾਈਏ ਇਹਨਾਂ ਨੂੰ? ਬਰਾਤ ਵਿੱਚ ਬਹੁਤ ਗੁਰੂ ਪਿਆਰਿਓ ਮਰਦ ਆਏ ਹੋਏ ਨੇ, ਉਦੋਂ ਕੇਵਲ ਆਦਮੀ ਜਾਂਦੇ ਹੁੰਦੇ ਸੀ ਬਰਾਤ ਦੇ ਵਿੱਚ। ਹੁਣ ਕੀ ਕਰੀਏ? ਕਹਿੰਦੀ ਸੀਹੇ ਨੇ ਉੱਠ ਕੇ ਅਰਦਾਸ ਕੀਤੀ ਜੀ, ਜੋ ਇਤਿਹਾਸ ਦੇ ਵਿੱਚ ਲਿਖਿਆ ਹੈ। ਕਹਿਣ ਲੱਗੇ ਸੀਹੇ ਉੱਠ ਕੀਨੀ ਅਰਦਾਸ, ਸਤਿਗੁਰ ਚਰਨ ਧਿਆਨ ਕਰ ਤਾਸ। ਦਾਸ ਨੇ ਗੁਰੂ ਪਿਆਰਿਓ ਉਸ ਵੇਲੇ ਉਸਨੇ ਸੀਹੇ ਨੇ ਜਦੋਂ ਅਰਦਾਸ ਕੀਤੀ ਤੇ ਸੀਹੇ ਨੂੰ ਉੱਠ ਕੇ ਅਰਦਾਸ ਜਦੋਂ ਕਰਨ ਲੱਗਿਆ, ਸਤਿਗੁਰੂ ਦੇ ਚਰਨਾਂ 'ਚ ਧਿਆਨ ਧਰਿਆ। ਤੇ ਗੁਰੂ ਪਿਆਰਿਓ ਹੁਣ ਸੀਹਾ ਕਹਿੰਦਾ, ਮਹਾਰਾਜ ਜੀ ਤੁਸੀਂ ਪਹਿਲਾਂ ਵੀ ਸਿੱਖਾਂ ਦੀ ਲਾਜ ਰੱਖਦੇ ਆ ਰਹੇ ਹੋ, ਤੇ ਗੁਰੂ ਜੀ ਅਸੀਂ ਤੁਹਾਡੀ ਚਰਨ ਕਮਲਾਂ ਦੀ ਸ਼ਰਨ ਲਈ ਹੋਈ ਆ, ਓਟ ਆਸਰਾ ਲਿਆ ਹੋਇਆ, ਅਰਦਾਸ ਕੀਤੀ ਹੋਈ ਹੈ। ਤੇ ਇਹ ਕਹਿ ਕੇ ਜਦੋਂ ਉਹਨੇ ਕੋਠੇ ਤੇ ਤਾਲਾ ਖੋਲ੍ਹਿਆ ਜਾ ਕੇ ਗੁਰੂ ਪਿਆਰਿਓ, ਅਪਾਰ ਭੋਜਨ ਵੇਖਿਆ ਜਾ ਕੇ, ਅਪਾਰ ਬੇਅੰਤ ਖੇਡ ਦੇਖੀ। ਬਰਾਤੀਆਂ ਨੂੰ ਪੰਗਤ ਵਿੱਚ ਬਿਠਾ ਕੇ ਭੋਜਨ ਖਵਾਇਆ ਤੇ ਸੁੰਦਰ ਤੇ ਬਹੁਤ ਸਵਾਦੀ ਭੋਜਨ ਜੀ, ਜਿਹਨੂੰ ਰੱਜ ਰੱਜ ਕੇ ਖਾਧਾ ਸਾਰਿਆਂ ਨੇ। ਅਤ ਸੁੰਦਰ ਬਹੁਤ ਸਵਾਦ, ਜੈ ਹਰਖਤ ਰਹੇ ਅਘਾਏ। ਕਹਿੰਦੇ ਬੜਾ ਸੁੰਦਰ ਤੇ ਬੜਾ ਸਵਾਦਲੀ ਭੋਜਨ ਖਾ ਖਾ ਕੇ ਬੜਾ ਖੁਸ਼ ਹੋ ਰਹੇ ਸੀ ਸਾਰੇ। ਤੇ ਕਹਿਣ ਲੱਗੇ ਬਰਾਤ ਵੀ 5 ਦਿਨ ਰਹੀ ਜੀ ਉੱਥੇ, 5 ਦਿਨ। ਕਹਿਣ ਲੱਗੇ 5 ਦਿਨ ਬਰਾਤ ਰਹੀ ਤੇ ਪੰਜੇ ਦਿਨ ਭੋਜਨ ਬੇਅੰਤ ਗੁਰੂ ਪਿਆਰਿਓ, ਮਠਿਆਈਆਂ ਵਗੈਰਾ ਚੱਲਦੀਆਂ ਰਹੀਆਂ ਪਰ ਮੁੱਕੀਆਂ ਨਹੀਂ। ਜਿੱਥੇ ਬਹਿ ਜੇ, ਜਿੱਥੇ ਰੰਗ ਭਾਗ ਲੱਗ ਜਾਣ, ਜਿੱਥੇ ਰਹਿਮਤ ਗੁਰੂ ਨਾਨਕ ਦੀ ਹੋ ਜੇ ਗੁਰੂ ਪਿਆਰਿਓ, ਉਸ ਜਗਤ ਤੇ ਕਿਤੇ ਵੀ ਘਾਟਾ ਨਹੀਂ ਪੈਂਦਾ। ਮਿਹਰ ਕਰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸੀਹੇ ਦੀ ਲਾਜ ਰੱਖੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ। ਤੇ ਜੋ ਵੀ ਗੁਰੂ ਪਿਆਰਿਓ ਵਾਹਿਗੁਰੂ ਦਾ ਸ਼ਬਦ ਦਿੱਤਾ, ਵੇਖੋ ਉਹਨਾਂ ਨੂੰ ਪਵਿੱਤਰ ਗੁਰਬਾਣੀ ਦਿੱਤੀ ਪੜ੍ਹਨ ਵਾਸਤੇ, ਜੋ ਵੀ ਪਵਿੱਤਰ ਗੁਰਬਾਣੀ ਪੜ੍ਹਦਾ ਹੈ, ਸੁਣਦਾ ਹੈ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ, ਉਹਦੇ ਤੇ ਗੁਰੂ ਮਹਾਰਾਜ ਜੀ ਰਹਿਮਤ ਬਖਸ਼ਿਸ਼ ਕਰ ਦਿੰਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਚੰਗਿਆਈਆਂ ਬਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ। ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੇ ਛੁੱਟੇ। ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੇਤੇ ਛੁੱਟੇ ਨਾਲ। ਵਾਹਿਗੁਰੂ ਜੀ ਕਾ